ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਅੱਜ ਵੀਡੀਓ ਸਪੈਸ਼ਲ ਹੈ ਜੀ, ਇਹ ਰੇਟ ਘਟਾ ਤੇ ਜੀ ਸੌਦੇ ਦੇ ਇੱਕ ਸੌ ਅੱਸੀ ਕਰ ਦਈਏ ਦੋ ਸੌ ਵਾਲੇ ਦਾ,
ਮੈਂ ਡੇਢ ਸੌ ਕਰ ਦਿਓ ਅੱਜ ਇਹਦਾ। ਆ ਲਓ ਜੀ,
ਡੇਢ ਸੌ ਰੁਪਏ ਦੇ ਵਿੱਚ ਪਸ਼ਮੀਨਾ ਚੈੱਕ ਜੀ,
ਪੂਰਾ ਮੋਟਾ ਕੱਪੜਾ ਜੀ, ਦੂਸਰਾ ਨਹੀਂ ਹੈ ਬਾਜ਼ਾਰ 'ਚ ਕੋਈ ਵਿਕਿਆ ਸੌ ਸੌ ਕੁਆਲਿਟੀ ਨਹੀਂ, ਪਾਉਣ ਵਾਲੇ ਕੱਪੜੇ ਆ ਜੀ,
ਪੂਰੇ ਵਧੀਆ ਹੈਵੀ ਕੁਆਲਿਟੀ ਦੇ ਉੱਤੇ ਜੀ। ਡੇਢ ਸੌ ਚ ਕਰਤਾ ਜੀ ਪਸ਼ਮੀਨਾ ਚੈੱਕ, ਡੇਢ ਸੌ ਦਾ ਸੂਟ, ਪੰਜ ਮੀਟਰ ਦਾ ਸੂਟ ਪਸ਼ਮੀਨਾ ਚੈੱਕ ਸਿਰਫ ਡੇਢ ਸੌ ਰੁਪਏ ਦੇ ਵਿੱਚ ਕਰਤਾ ਜੀ।
ਪਿਓਰ ਪਸ਼ਮੀਨਾ।
ਸਪੈਸ਼ਲ ਹੈ ਵੀਡੀਓ ਹੈ ਜੀ ਇਹ, ਪੰਦਰਾਂ ਦਸੰਬਰ ਤੱਕ ਆਫਰ ਹੈ ਜੀ, ਪੰਦਰਾਂ ਦਸੰਬਰ ਤੱਕ ਆਫਰ ਹੈ ਜੀ, ਸਪੈਸ਼ਲ ਆਫਰ ਹੈ ਜੀ ਪੰਦਰਾਂ ਦਸੰਬਰ ਤੱਕ।
ਆ ਲਓ ਜੀ ਵੈਲਵਟ,
ਵੈਲਵਟ ਦਾ ਸੂਟ, ਮੈਚਿੰਗ ਸੂਟ ਹੈਗਾ ਵੈਲਵਟ ਦਾ, ਢਾਈ ਸੌ ਦਾ ਇੱਕ ਹੈ ਜੀ, ਸਾਢੇ ਚਾਰ ਸੌ ਦੇ ਦੋ ਕਰਤੇ ਇਹ। ਸਪੈਸ਼ਲ ਆਫਰ ਕਰਤੀ ਜੀ, ਸਾਢੇ ਚਾਰ ਸੌ ਦੇ ਵਿੱਚ ਦੋ। ਪੰਦਰਾਂ ਦਸੰਬਰ ਤੱਕ ਆਫਰ ਹੈ ਜੀ। ਇਹ ਮਾਲ ਸਟਾਕ ਨਿਲ ਕਰਨੇ ਨੇਗੇ, ਉਸ ਤੋਂ ਬਾਅਦ ਨਵੇਂ ਆਫਰ ਆਉਣਗੇ, ਜਿਹੜੇ ਕੋਈ ਨਵੇਂ ਮਾਲ ਆਉਣਗੇ ਜਿਵੇਂ ਵੀ ਰੇਟ ਤੇ ਆਉਣਗੇ ਉਸ ਤਰ੍ਹਾਂ ਹੀ ਆਫਰ ਹੋਊਗੀ ਜੀ ਉਹਦੀ। ਰੇਟ ਵੱਧ ਵੀ ਸਕਦਾ ਇਸ ਤੋਂ ਬਾਅਦ। ਪੰਦਰਾਂ ਦਸੰਬਰ ਤੱਕ ਸਿਰਫ ਸਾਢੇ ਚਾਰ ਸੌ ਦੇ ਦੋ ਕਰਤੇ ਜੀ, ਢਾਈ ਸੌ ਦਾ ਇੱਕ, ਸਾਢੇ ਚਾਰ ਸੌ ਦੇ ਦੋ।
ਦੋ ਸੂਟ ਜੀ ਸਾਢੇ ਚਾਰ ਸੌ ਲੱਗ ਜਾਣਗੇ। ਵੈਲਵਟ ਦੇ ਹੈ ਜੀ, ਨਾਲ ਵੈਲਵਟ ਦੀ ਸਲਵਾਰ ਆ।
ਵੈਲਵਟ ਦਾ ਸੂਟ, ਮੈਚਿੰਗ ਸੂਟ ਹੈ ਫੈਂਸੀ, ਢਾਈ ਸੌ ਦਾ ਇੱਕ, ਸਾਢੇ ਚਾਰ ਸੌ ਦੇ ਦੋ ਜੀ। ਸਪੈਸ਼ਲ ਆਫਰ ਪੰਦਰਾਂ ਦਸੰਬਰ ਤੱਕ ਸਕੀਮ ਚੱਲ ਰਹੀ ਹੈ ਜੀ, ਸਪੈਸ਼ਲ ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਲਾਈ ਹੋਈ ਹੈ ਜੀ ਇਹ।
ਇੱਕ ਆ ਦੇਖੋ ਕੋਟਰੇ ਦਾ ਕੱਪੜਾ ਜੀ, ਨਵੀਂ ਡਿਜ਼ਾਈਨਿੰਗ, ਫੈਂਸੀ ਡਿਜੀਟਲ ਡਿਜ਼ਾਈਨਿੰਗ ਹੈ ਜੀ, ਨਾਲ
ਬਿਲਕੁਲ ਕਾਟਰੇਜ ਹੈ ਜੀ, ਦੇਖੋ ਸਲਵਾਰ ਵੀ ਕਾਟਰੇਜ ਦੀ ਹੈ, ਕਮੀਜ਼ ਵੀ ਕਾਟਰੇਜ ਦਾ ਹੈਗਾ, ਪੂਰਾ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਇਹ। ਜਿਹੜਾ ਚਾਰ ਸੌ ਰੁਪਏ ਦਾ ਇੱਕ ਹੈ ਜੀ, ਵੇਚਣ ਵਾਸਤੇ ਦਸ ਸੂਟ ਇਕੱਠੇ ਲੈਣੇ ਤਾਂ ਸਾਢੇ ਤਿੰਨ ਸੌ ਰੁਪਏ ਲੱਗ ਜੂਗਾ ਜੀ।
ਕੁਆਲਿਟੀ ਪੂਰੀ ਵਧੀਆ ਤੇ ਹੈ ਜੀ।
ਦਸ ਪੂਰੀ ਹੈਵੀ ਕੁਆਲਿਟੀ ਦੇ ਉੱਤੇ ਜੀ, ਕਿਸੇ ਨੇ ਵੇਚਣ ਵਾਸਤੇ ਦਸ ਸੂਟ ਇਕੱਠੇ ਲੈਣੇ ਤਾਂ ਸਾਢੇ ਤਿੰਨ ਸੌ ਰੁਪਏ ਦਾ ਸੂਟ ਪੈ ਜੂਗਾ ਜੀ ਇਹ। ਸਪੈਸ਼ਲ ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਲੱਗੀ ਹੋਈ ਹੈ ਜੀ ਇਹਦੇ ਉੱਤੇ, ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਲਾਈ ਹੋਈ ਹੈ ਜੀ ਸਾਰੀ। ਸਾਡਾ ਚੈਨਲ ਨੂੰ ਫੋਲੋ ਕਰਕੇ ਆਓ ਤੇ ਵੱਧ ਤੋਂ ਵੱਧ ਸੇਲ ਦੇ ਉੱਤੇ ਸਸਤੇ ਰੇਟਾਂ ਦੇ ਉੱਤੇ ਕੱਪੜਾ ਲੈ ਕੇ ਜਾਓ ਜੀ। Bhraava Di Hatti ਦੇ ਉੱਤੇ ਸਾਡਾ ਚੈਨਲ ਨੂੰ ਫੋਲੋ ਕਰਕੇ ਆਓ ਜੀ, ਇਹ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰਕੇ ਆਓ ਜੀ, ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਆਓ ਤੇ ਵੱਧ ਤੋਂ ਵੱਧ ਫਾਇਦੇ ਨਾਲ ਸੌਦੇ ਲੈ ਕੇ ਜਾਓ ਜੀ, ਵੱਧ ਤੋਂ ਵੱਧ ਫਾਇਦੇ ਨਾਲ ਸੌਦੇ। ਇੰਸਟਾਗ੍ਰਾਮ ਦੇ ਉੱਤੇ ਸਾਡਾ ਚੈਨਲ ਨੂੰ ਫੋਲੋ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਪਸ਼ਮੀਨਾ ਚੈੱਕ ਜੀ, ਸਪੈਸ਼ਲ ਆਫਰ ਦੇ ਉੱਤੇ ਹੈ ਜੀ ਇਹ, ਦੋ ਸੌ ਰੁਪਏ ਦਾ ਪਿਓਰ ਪਸ਼ਮੀਨੇ ਦੇ ਉੱਤੇ ਹੈ ਜੀ, ਦੋ ਸੌ ਦਾ ਸ਼ਾਲ ਹੈਗਾ। ਇਕੱਠਾ ਵੇਚਣ ਵਾਸਤੇ ਜੇ ਪੰਜ ਪੀਸਾਂ ਤੋਂ ਵੱਧ ਲੈਣੇ ਤਾਂ ਡੇਢ ਸੌ ਰੁਪਏ ਪੀਸ ਪੈ ਜੂ ਜੀ ਇਹ, ਡੇਢ ਸੌ ਰੁਪਏ ਦੇ ਵਿੱਚ ਪੀਸ ਲੱਗ ਜੂਗਾ ਜੀ। ਰੰਗ ਬਥੇਰੇ ਆਏ ਇਹਦੇ ਵਿੱਚ, ਕਿਸੇ ਨੇ ਵੇਚਣ ਵਾਸਤੇ ਜਾਂ ਇਕੱਠੇ ਪੀਸ ਲੈਣੇ ਨੇ ਤਾਂ ਡੇਢ ਸੌ ਰੁਪਏ ਦੇ ਵਿੱਚ ਪਿਓਰ ਪਸ਼ਮੀਨਾ ਚੈੱਕ।
ਵੂਲਨ ਤੇਜ਼ ਪੂਰਾ ਗਰਮ ਵਾਲਾ ਕੱਪ ਕੁਆਲਿਟੀ ਆ।
ਗਰਮ ਤੇ ਹੈ ਜੀ, ਬਿਲਕੁਲ ਪਸ਼ਮ ਦਾ ਉੱਤੇ ਹੈ ਬਣਿਆ ਹੋਇਆ ਜੀ, ਪੂਰਾ ਵਧੀਆ ਇਹ।
ਸਿਰਫ ਡੇਢ ਸੌ ਚ ਕਰਤਾ ਜੀ ਇਹ। ਸਪੈਸ਼ਲ ਵੇਚਣ ਵਾਸਤੇ ਲੈਣਾ ਜਾਂ ਕਿਸੇ ਨੇ ਘਰ ਵਿੱਚ ਇਕੱਠੇ ਪੰਜ ਸੂਟ ਲੈਣੇ, ਪੰਜ ਸ਼ਾਲ, ਤਾਂ ਡੇਢ ਸੌ ਦਾ ਜੀ, ਆਮ ਦੋ ਸੌ ਰੁਪਏ ਦਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦਾ ਪੰਦਰਾਂ ਦਸੰਬਰ ਤੱਕ ਸੇਲ ਮੇਲਾ ਚਾਲੂ ਕਰ ਦਿੱਤਾ ਹੈ। ਪੰਦਰਾਂ ਦਸੰਬਰ ਤੱਕ ਭਾਰੀ ਸੇਲ ਮੇਲਾ ਲਾਤਾ ਜੀ, ਸਪੈਸ਼ਲ ਸ਼ੌਟ ਕਰਤੀ ਜੀ।
Bhraava Di Hatti ਦੇ ਉੱਤੇ ਜੀ ਸਟਾਲ ਵਾਲਾ ਸੂਟ, ਪੂਰਾ ਵੱਡਾ ਸ਼ਾਲ ਆ ਨਾਲ। ਇੱਕ ਸੂਟ ਆ ਜੀ ਸਿਰਫ ਪੰਜ ਸੌ ਰੁਪਏ ਦਾ, ਜੇ ਦੋ ਇਕੱਠੇ ਲੈਣੇ ਆ ਜੀ ਸਿਰਫ ਨੌ ਸੌ ਰੁਪਏ ਦੇ। ਆਹ ਦੇਖੋ ਜੀ, ਪੂਰਾ ਵੱਡਾ ਸ਼ਾਲ ਹੈ ਇਹਦੇ ਨਾਲ।
ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਲਾਤੀ ਜੀ ਇਹ। ਨੌ ਸੌ ਦੇ ਦੋ ਕਰਤੇ ਜੀ, ਪੰਜ ਸੌ ਦਾ ਇੱਕ। ਪੂਰਾ ਗਰਮ ਸੂਟ ਹੈਗਾ, ਵੱਡਾ ਸ਼ਾਲ ਲੱਗਿਆ ਹੋਇਆ ਨਾਲ ਜੀ। ਰੰਗ ਇੱਕ ਤੋਂ ਇੱਕ ਵਧੀਆ ਆ ਗਏ ਇਹਦੇ ਵਿੱਚ, ਰੰਗ ਤਾਂ ਸਾਰੇ ਨਵੇਂ ਆਏ ਹੋਏ ਜੀ। ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਲਾਤੀ ਜੀ ਇਹ, ਭਾਰੀ ਸੇਲ ਮੇਲਾ ਲਾਤਾ ਜੀ ਪੰਦਰਾਂ ਦਸੰਬਰ ਤੱਕ। ਪੰਦਰਾਂ ਦਸੰਬਰ ਤੱਕ ਭਾਰੀ ਸੇਲ ਮੇਲੇ ਉੱਤੇ ਜੀ ਮਾਲ ਸਟਾਕ ਨਿਲ ਕਰਨ ਵਾਸਤੇ ਸਪੈਸ਼ਲ ਆਫਰ ਲਾਤੀ ਜੀ। ਕਿਸੇ ਨੇ ਵੀ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਆ ਤਾਂ ਜੀ ਨੌ ਸੌ ਦੇ ਦੋ ਆ ਜੀ ਇਹ, ਨੌ ਸੌ ਦੇ ਵਿੱਚ ਦੋ। ਡਿਜ਼ਾਈਨ ਦੇਖੀ ਚਲੋ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆ ਗਏ ਜੀ ਇਹਦੇ ਵਿੱਚ। ਪੰਜ ਸੌ ਦਾ ਇੱਕ ਹੈ, ਨੌ ਸੌ ਦੇ ਦੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ।
ਫੁਲਕਾਰੀ ਪੂਰੀ ਜਾਲ ਵਾਲੀ ਹੈ ਜੀ। ਬਾਜ਼ਾਰ 'ਚ ਮਿਲੇ ਸੱਤ ਸੌ, ਬਾਜ਼ਾਰ 'ਚ ਮਿਲੇ ਨੌ ਸੌ, ਸਾਡਾ ਰੇਟ ਸਿਰਫ ਸਾਢੇ ਚਾਰ ਸੌ ਰੁਪਏ 'ਚ ਕਰਤੀ ਜੀ।
ਸਾਢੇ ਚਾਰ ਸੌ ਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਗਏ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਗਏ ਜੀ।
ਆਹ ਦੇਖੋ ਡਿਜ਼ਾਈਨ ਇਹਦੇ ਵਿੱਚ, ਪੂਰੇ ਭਾਰੀ ਡਿਜ਼ਾਈਨ ਹੈ ਜੀ। ਦੇਖੋ ਡਿਜ਼ਾਈਨ, ਸਿਰਫ ਸਾਢੇ ਚਾਰ ਸੌ 'ਚ ਕਰਤੀ ਜੀ Bhraava Di Hatti ਦੇ ਭਾਰੀ ਸੇਲ ਮੇਲੇ ਦੇ ਵਿੱਚ। ਦੇਖੋ
ਵਧੀਆ ਫੁਲਕਾ।
ਫੈਂਸੀ ਡਿਜ਼ਾਈਨਾਂ ਦੇ ਵਿੱਚ ਫੁਲਕਾਰੀ ਸਿਰਫ ਸਾਢੇ ਚਾਰ ਸੌ ਰੁਪਏ 'ਚ ਜੀ। ਦੇਖੋ ਡਿਜ਼ਾਈਨ ਇਹਦੇ ਵਿੱਚ।
ਡਿਜ਼ਾਈਨ ਹੈ ਜੀ ਇੱਕ ਤੋਂ ਇੱਕ ਵਧੀਆ, ਸਾਰੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਹੈ ਜੀ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਹੋਰ ਇਹ ਤੋਂ ਉੱਤੋਂ ਉੱਚ ਕੁਆਲਿਟੀ ਦੇ ਵਿੱਚ ਕੱਟ ਵਰਕ ਦੇ ਨਾਲ, ਕੱਟ ਵਰਕ ਦੇ ਨਾਲ ਹੈ ਜੀ। ਇਦੋਂ ਵੀ ਫੈਂਸੀ ਕੁਆਲਿਟੀ ਦੇ ਵਿੱਚ ਹੈ ਜੀ। ਜਿਹੜੀ ਬਾਜ਼ਾਰ ਦੇ ਵਿੱਚ ਹਜ਼ਾਰ ਗਿਆਰਾਂ ਸੌ ਦੀ ਫੁਲਕਾਰੀ ਵਿਕਦੀ ਹੈਗੀ, ਸਾਡਾ ਰੇਟ ਸਿਰਫ ਸਾਢੇ ਪੰਜ ਸੌ ਰੁਪਏ ਜੀ। ਸਾਢੇ ਪੰਜ ਸੌ ਦੇ ਵਿੱਚ ਕਰਤੀ ਜੀ। ਜਿਵੇਂ ਕਹਿੰਦੇ ਨੇ ਪੂਰੀ ਫੈਂਸੀ ਲੈਣੀ ਹੈ ਸਪੈਸ਼ਲ ਵਿਆਹ ਸ਼ਾਦੀ ਵਾਸਤੇ, ਸਾਰੇ ਚਿਲਮਲ ਧਾਰੇ ਮੋਤੀ ਲੱਗੇ, ਪੂਰੇ ਵਧੀਆ ਬਣੀ ਹੋਈ ਉੱਤੇ, ਸਿਰਫ ਸਾਢੇ ਪੰਜ ਸੌ ਚ ਜੀ। Bhraava Di Hatti ਦੇ ਉੱਤੇ ਸਪੈਸ਼ਲ ਪੰਦਰਾਂ ਦਸੰਬਰ ਤੱਕ ਆਫਰ ਲਾਤੀ ਜੀ ਇਹ। ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਹੈ ਜੀ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ ਪੰਦਰਾਂ ਦਸੰਬਰ ਤੱਕ। ਸਾਢੇ ਪੰਜ ਸੌ ਦੇ ਵਿੱਚ ਕੱਟ ਵਰਕ ਵਾਲੀ ਫੈਂਸੀ ਸਾਰੀ ਸੀਸਿਆਂ ਵਾਲੀ ਫੁਲਕਾਰੀ ਜੀ। ਬਹੁਤ ਹੀ ਕੁਆਂਟੀਟੀ 'ਚ ਮਾਲ ਆ ਗਿਆ ਜੀ, ਕਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਸਪੈਸ਼ਲ ਪੰਦਰਾਂ ਦਸੰਬਰ ਤੱਕ ਆਫਰ ਹੈ ਜੀ ਸਪੈਸ਼ਲ ਇਹ Bhraava Di Hatti ਦੇ ਉੱਤੇ।
ਜਿਹੜਾ ਚਾਰ ਸੌ ਦੇ ਵਿੱਚ ਲੱਗਿਆ ਸੀ ਨਾ ਪਹਿਲਾਂ, ਸਾਢੇ ਤਿੰਨ ਸੌ ਕਰਤਾ ਜੀ ਸਪੈਸ਼ਲ ਇਹ। ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਦੇ ਉੱਤੇ ਜੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਪੂਰਾ ਭਾਰੀ ਕੱਪੜਾ ਜੀ ਇਹ, ਐ ਨਹੀਂ ਵੀ ਹਲਕਾ ਜਿਹਾ।
ਹੈਵੀ ਕੁਆਲਿਟੀ ਵਾਲਾ ਜੀ ਇਹ, ਜਿਹੜਾ ਛੇ ਸਾਢੇ ਛੇ ਸੌ ਦਾ ਵਿਕਦਾ ਹੈਗਾ ਮਾਰਕੀਟ ਦੇ ਵਿੱਚ, ਸਾਢੇ ਤਿੰਨ ਸੌ ਦਾ ਕਰਤਾ ਜੀ ਇਹ। ਪੰਦਰਾਂ ਦਸੰਬਰ ਤੱਕ ਸਪੈਸ਼ਲ ਆਫਰ ਹੈ ਜੀ। ਸਟਾਕ ਬਹੁਤ ਪਿਆ ਜੀ, ਸਟਾਕ ਨਿਲ ਕਰਨ ਵਾਸਤੇ ਸਪੈਸ਼ਲ ਰੇਟ ਘਟਾਤੀ ਜੀ ਸਾਢੇ ਤਿੰਨ ਸੌ ਦੇ ਵਿੱਚ ਪੂਰਾ ਭਾਰੀ ਹੈਵੀ ਕੁਆਲਿਟੀ ਦੇ ਉੱਤੇ ਕੰਬਲ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ।
Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ ਹੈ ਜੀ ਇਹ।